ਵਾਹਿਗੁਰੂ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਗੋਬਿੰਦ ਸਿੰਘ ਦੀਆਂ ਸੰਗਤਾਂ, ਜੀ ਆਇਆਂ ਨੂੰ।
ਅਕਾਲ ਪ੍ਰਣਾਸੇ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਰੂਪੇ। ਅਪਾਰ ਕਿਰਪਾ ਰਸਤਾ ਮੁਕਤੇ ਸਾਜਨ ਸਰੋਤੇ ਪੜਦੇ ਸੁਣਦੇ ਸਰਬੱਤ ਦਾ ਹੀ ਬੰਦੋ ਨਾਨਕ ਨਾਮ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ।
ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰਖਵਾਈ ਸੀ। ਹਰ ਧਰਮ, ਹਰ ਜਾਤ, ਹਰ ਦੇਸ਼, ਹਰ ਰੀਤ ਦੇ ਮਨੁੱਖ ਉਪਦੇਸ਼ ਛੇ।
ਇਸੇ ਤਰ੍ਹਾਂ ਹੀ ਇਸ ਸਥਾਨ ਨਾਲ ਜੁੜੇ ਰਹੇ। 800 ਮੁਰੱਬੇ ਜ਼ਮੀਨ ਰਾਏ ਬੁਲਾਰ ਨੇ ਨਨਕਾਣਾ ਸਾਹਿਬ ਦੇ ਨਾਂ ਲਵਾਈ, ਜਿਹੜੀ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਪਾਵਨ ਆਗਮਨ। ਸਮਾਂ ਆਇਆ ਜਦ ਮਹਾਰਾਜਾ ਰਣਜੀਤ ਸਿੰਘ ਦੇ
ਸ਼ਬਦ ਰਾਹੀਂ ਆਪਣੀ ਸੁਰਤ ਨੂੰ ਵਾਹਿਗੁਰੂ ਨਾਲ ਜੋੜਨਾ ਆ ਗਿਆ ਹੈ। ਤੁਸੀਂ ਗੁਰੂ ਦੇ ਸਿੱਖ ਵਜੋਂ ਗੁਰੂ ਦੀ ਹਰ ਆਗਿਆ ਦਾ ਪਾਲਣ ਕਰਦੇ ਆ ਆਪਣੇ ਜੀਵਨ ਨੂੰ ਵਾਹਿਗੁਰੂ ਦੀ ਕਿਰਪਾ ਦਾ ਪਾਤਰ ਬਣਾਇਆ। ਤੁਹਾਡੀ ਸਰਨਾ ਅਸੀਂ ਤੁਹਾਨੂੰ ਆਪਣੀ ਜੋਤ ਨਾਲ, ਰੱਬੀ ਜੋਤ ਜਿਹੜੀ ਸਾਨੂੰ ਵਾਹਿਗੁਰੂ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ 15ਵਾਂ ਮਹਾਨ ਨਗਰ ਕੀਰਤਨ ਦੀ ਜਿਹੜੀ ਸੇਵਾ, ਉਹ ਨਰੂਲ ਸੇਵਾ ਸੰਸਥਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਇਹ ਸਜਾਇਆ ਗਿਆ ਹੈ ਔਰ ਗੁਰਦੁਆਰਾ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ 27 ਫਰਵਰੀ ਨੂੰ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ ਰਾਤ ਦਾ ਵਿਸ਼ਰਾਮ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਉਪਰੰਤ ਇਹ ਕਰਤਾਰਪੁਰ ਸਾਹਿਬ ਜਾ ਕੇ, ਪਾਕਿਸਤਾਨ ਜਾ ਕੇ ਇਹਦੀ ਸੰਪੂਰਨਤਾ ਹੋਣੀ ਹੈ।
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਮਾਡਲ ਜਿਹੜੇ ਵੀ ਇੱਥੇ ਆਏ ਹਨ ਨਾਲ?
ਜਿਹੜੇ ਤੁਸੀਂ ਮਾਡਲਾਂ ਦੀ ਗੱਲ ਕਰਦੇ ਹੋ, ਮਾਡਲ ਜਿਵੇਂ ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਅਤੇ ਦਰਬਾਰ ਸਾਹਿਬ ਦਾ ਮਾਡਲ ਹੈ। ਇਹ ਜਿਹੜੇ ਤਿੰਨੇ ਮਾਡਲ ਹੈ, ਜਿਹੜੇ ਸਾਡੇ ਤੋਂ ਵਿਛੜੇ ਗੁਰਧਾਮ ਹੈ, ਉਹਨਾਂ ਦੇ ਮਾਡਲ ਬਣਾ ਕੇ ਉਹਨਾਂ ਦਾ ਨਾਲ ਦੇ ਨਾਲ ਹੀ ਇਤਿਹਾਸ ਚੱਲ ਰਿਹਾ ਹੈ। ਤਾਂ ਸੰਗਤ ਦੇ ਵਿੱਚ ਇੱਕ ਵੱਖਰੀ ਇਹਨਾਂ ਨੂੰ ਦੇਖ ਕੇ ਖਿੱਚ ਪੈਦਾ ਹੁੰਦੀ ਹੈ ਕਿ ਅਸਲ ਵਿੱਚ ਜਾ ਕੇ ਅਸੀਂ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰ ਸਕੀਏ।